ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਲੀ ਸਾਲ ਦਾ ਦੁਖਾਂਤ ਅਸੀਂ ਯਾਦ ਕਰ ਰਹੇ ਹਾਂ ਤੇ ਉਹਨੂੰ ਦੁਹਰਾ ਵੀ ਰਹੇ ਹਾਂ। ਅੱਜ ਦਾ ਜਿਹੜਾ ਮਾਹੌਲ ਹੈ, ਉਹਦੇ ਵਿੱਚ ਵਿਚਾਰ ਜਿਹੜੇ ਪ੍ਰਗਟ ਕੀਤੇ ਗਏ ਨੇ, ਉਹ ਬੜੇ ਹੀ ਥਾਟ ਪ੍ਰਵੋਕਿੰਗ ਸੀ। ਗਰਗ ਸਾਹਿਬ ਨੇ ਇਸ ਦੁਖਾਂਤ ਨੂੰ ਸਟੇਟ ਵੱਲੋਂ ਇੱਕ ਗਿਣੀ ਮਿਤੀ ਨੀਤੀ ਦੇ ਰੂਪ 'ਚ ਪ੍ਰਗਟ ਕੀਤਾ। ਮਾਲੀ ਜੀ ਨੇ ਉਸ ਨੂੰ ਇੱਕ ਹੋਰ ਰੂਪ ਦਿੱਤਾ, ਉਸੇ ਬਿਨਾ ਉਸੇ ਲਾਈਨ ਨੂੰ ਅੱਗੇ ਤੋਰਿਆ। ਮੈਂ ਸਭ ਤੋਂ ਪਹਿਲਾਂ ਤਾਂ ਆਪਣਾ ਗੁਰੂ ਸਿੰਘ ਸਭਾ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਉਪਰਾਲਾ ਕੀਤਾ ਤੇ ਹਰ ਸਾਲ ਕਰਦੇ ਆ, ਉਸ ਚੀਜ਼ ਨੂੰ ਯਾਦ ਕਰਦੇ ਆ ਜਿਹੜਾ ਦੁਖਾਂਤ ਇੱਕ ਸਾਡੀ ਕੌਮ ਨਾਲ ਵਾਪਰਿਆ। ਉਹ ਇੱਕ ਨਾ ਭੁੱਲਣ ਵਾਲੀ ਗੱਲ ਹੈ। ਵੈਸੇ ਤਾਂ ਕੋਈ ਵੀ ਅਣਖੀ ਕੌਮ ਜਿਹਦੇ ਨਾਲ ਕੋਈ ਇਹੋ ਜਿਹੀ ਜਾਸਤੀ ਹੋਈ ਹੋਵੇ, ਉਹਨੂੰ ਘੱਟ ਹੀ ਭੁੱਲਦੀ ਹੈ। ਤੇ ਮੈਂ ਸਮਝਦਾ ਕਿ ਸਿੱਖ ਇੱਕ ਐਸੀ ਕੌਮ ਹੈ, ਉਹਨਾਂ ਵਾਸਤੇ ਬਹੁਤ ਪੁਰਾਣੀਆਂ ਹਿਸਟਰੀ ਹਿਸਟਰੀ ਦੀਆਂ ਜਿਹੜੀਆਂ ਜਾਸਤੀਆਂ ਨੇ, ਉਹ ਨਹੀਂ ਭੁੱਲੀਆਂ ਗਈਆਂ ਤੇ ਇਹ ਭੁੱਲਣਾ ਬੜਾ ਮੁਸ਼ਕਲ ਹੈ। ਉਹ ਕਿਉਂ ਹੋਇਆ? ਅੱਸੀ ਦਾ ਚੁਰਾਸੀ ਦਾ ਜਿਹੜਾ ਦੁਖਾਂਤ ਹੈ, ਉਹ ਕਿਉਂ ਹੋਇਆ, ਉਹਦੇ ਬਾਰੇ ਇਹ ਕਹਿਣਾ ਬਹੁਤਾ ਆਸਾਨ ਨਹੀਂ। ਮੈਂ ਇਸ ਕਰਕੇ ਇਸ ਨੂੰ ਕਹਿਣਾ, ਇਸ ਕਰਕੇ ਸਮਝਦਾ ਕਿ ਅੱਜ ਆਪਾਂ ਇੱਕ ਕੌਮ ਦਾ ਦੁਖਾਂਤ ਯਾਦ ਕਰ ਰਹੇ ਹਾਂ ਤੇ ਅੱਜ ਆਪਾਂ ਬੈਠੇ ਕਿੰਨੇ ਜਾਣੇ ਹਾਂ। ਮੈਂ ਜਦੋਂ ਵੀ ਮੈਨੂੰ ਮੌਕਾ ਮਿਲਿਆ ਇੱਥੇ, ਹਰ ਵੇਲੇ ਬੜੇ ਹੀ ਮਤਲਬ ਸੁਚੱਜੇ ਟੌਪਿਕਸ ਹੁੰਦੇ ਨੇ ਜਿਹਦੇ ਤੇ ਆ ਕੇ ਬੋਲਣ ਦਾ ਮੌਕਾ ਮਿਲਦਾ ਹੈ, ਪਰ ਗਿਣਤੀ ਵਿੱਚ ਬੋਲਣ ਵਾਲੇ ਜਿਹੜੇ ਹੁੰਦੇ ਨੇ ਇੱਥੇ, ਜਾਂ ਗਰਗ ਸਾਹਿਬ ਹੁੰਦੇ ਨੇ, ਮਾਲੀ ਸਾਹਿਬ ਹੁੰਦੇ ਨੇ ਜਾਂ ਹਰਮੀਤ ਜੀ ਹੁੰਦੇ ਨੇ, ਇੰਨੇ ਅੱਛੇ ਵਿਚਾਰ ਸੁਣਨ ਦਾ ਮੌਕਾ ਮਿਲਦਾ ਤੇ ਸੁਣਨ ਵਾਲੇ ਕਿੰਨੇ ਕੁ ਨੇ? ਆਪਾਂ ਤਕਰੀਬਨ ਉਹੀ ਹੁੰਦੇ ਆ ਜਿਹੜੇ ਕਿ ਅੱਜ ਬੈਠੇ ਆ। ਮੈਂ ਗਿਣਤੀ ਕਰ ਰਿਹਾ ਸੀ, ਇੱਧਰ ਪੰਜ ਕੁਰਸੀਆਂ, ਚਾਰ ਕੁਰਸੀਆਂ ਦੀ ਲਾਈਨ ਹੈ, ਸੋਲਾਂ ਸਤਾਰਾਂ ਬੰਦੇ ਇੱਧਰ ਬੈਠੇ ਕਿ ਵੀਹ ਕਿ ਇੱਧਰ ਬੈਠੇ ਆ, ਛੱਤੀ ਚਾਲੀ ਬੰਦੇ ਆ। ਆਪਾਂ ਕੀ ਇਹਦਾ ਸੋਲੂਸ਼ਨ ਕੱਢਾਂਗੇ?
ਅਸੀਂ ਕੀ ਸੋਲੂਸ਼ਨ ਕੱਢ ਸਕਦੇ ਹਾਂ? ਅੱਜ ਅਸੀਂ ਆਪਣਾ ਮਤਾ ਵੀ ਪਾਸ ਕਰ ਲਈਏ ਕੋਈ। ਅਸੀਂ ਬੇਸਿਕਲੀ ਇੱਥੇ ਇਕੱਠੇ ਹੁੰਦੇ ਹਾਂ ਆਪਣਾ ਦੁੱਖ ਸ਼ੇਅਰ ਕਰਨ ਲਈ, ਆਪਣੇ ਜਜ਼ਬਾਤ, ਸੈਂਟੀਮੈਂਟ ਐਕਸਪ੍ਰੈਸ ਕਰਨ ਲਈ। ਉਹ ਕਰਕੇ ਅਸੀਂ ਚਲੇ ਜਾਂਦੇ ਹਾਂ ਤੇ ਨਾ ਤੇ ਉਸ ਤੋਂ ਬਾਅਦ ਕੋਈ ਉਪਰਾਲਾ ਹੁੰਦਾ, ਨਾ ਹੀ ਮੇਰਾ ਖਿਆਲ ਸਾਡੇ 'ਚ ਇੰਨੀ ਸ਼ਮਤਾ ਹੈਗੀ ਹੈ ਕਿ ਅੱਜ ਅਸੀਂ ਕਿਸੇ ਉਪਰਾਲੇ ਵੱਲ ਕੋਈ ਸਟੈਪ ਲੈ ਸਕੀਏ। ਘੁੰਮਣ ਜੀ ਨੇ ਕਿਹਾ ਇਕੱਠੇ ਹੋ ਜਾਓ, ਸਿੱਖ ਸਾਜੋ, ਸਾਰੇ ਸਿੱਖ ਬਣ ਜਾਣ। ਮੈਂ ਸਮਝਦਾ ਹਾਂ ਕਿ ਇਹ ਇੱਕ ਪ੍ਰੈਜ਼ੈਂਟ ਜਿਹੜਾ ਮਾਹੌਲ ਹੈ, ਸਟੇਟ ਦੀ ਜਿਹੜੀ ਪਾਵਰ ਹੈ, ਉਹਦੇ ਵਾਸਤੇ ਇਹੋ ਜਿਹਾ ਕਰਨਾ ਜਾਂ ਉਹਨੂੰ ਜਮਲੀ ਰੂਪ, ਆਪਣਾ ਅਮਲੀ ਰੂਪ ਦੇਣਾ ਬੜਾ ਹੀ ਮੁਸ਼ਕਲ ਹੈ। ਇਹ ਰਿਅਲਾਈਜ਼ ਕਰਨ ਦੀ ਲੋੜ ਹੈ ਕਿ ਸਟੇਟ ਇਸ ਵੇਲੇ ਬੜੀ ਪਾਵਰਫੁਲ ਹੈ, ਹਮੇਸ਼ਾ ਹੀ ਰਹੀ ਹੈ, ਹਰ ਵੇਲੇ ਰਹੀ ਹੈ। 84 ਵੀ ਜਦੋਂ ਹੋਇਆ, ਸਟੇਟ ਬੜੀ ਪਾਵਰਫੁਲ ਸੀ। ਜਿਸ ਤਰ੍ਹਾਂ ਦੱਸਿਆ ਗਿਆ, ਇੱਥੇ ਸ਼ੇਅਰ ਕੀਤਾ ਗਿਆ ਕਿ ਤਿੰਨ ਸਟੇਟਾਂ ਐਸੀਆਂ ਸੀ ਜਿਨ੍ਹਾਂ 'ਚ ਹੋਇਆ, ਪਰ ਬਹੁਤ ਘੱਟ ਹੋਇਆ ਕਿਉਂਕਿ ਉੱਥੇ ਸਟੇਟ ਪਾਰਟਿਸਪੇਟ ਨਹੀਂ ਸੀ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿੱਥੇ ਜਿੱਥੇ ਵੀ ਇਹ ਇਹ ਰਾਇਟਸ ਨਹੀਂ, ਇਹ ਜਿਹੜਾ ਜੈਨੋਸਾਈਡ ਹੋਇਆ ਸਿੱਖਾਂ ਦਾ, ਉਹ ਉਹ ਇੱਕ ਗਿਣੀ ਮਿੱਥੀ ਸਾਜ਼ਿਸ਼ ਸੀ, ਪਲੈਨਡ ਸੀ, ਘਰ ਮਾਰਕ ਸੀ, ਉਹਨਾਂ ਨੂੰ ਮਾਰਕ ਕੀਤਾ ਗਿਆ ਸੀ, ਕੱਢ ਕੱਢ ਕੇ ਮਾਰਿਆ ਗਿਆ। ਇਹ ਨਸਲਕੁਸ਼ੀ ਜਿਹੜੀ ਸਿੱਖਾਂ ਨਾਲ ਹੋਈ ਹੈ, ਇਹ ਸ਼ਾਇਦ ਪਹਿਲੀ ਵਾਰ ਵੀ ਨਹੀਂ ਹੋਈ, ਅੱਗੇ ਵੀ ਹੋਈ, ਕਿਸੇ ਵੇਲੇ ਕਿਸੇ ਕੌਮ ਨੇ ਕੀਤੀ। ਤੁਸੀਂ ਕੀ ਸਮਝਦੇ ਹੋ ਕਿ ਅੱਜ ਜਿਹੜੀ ਸਟੇਟ ਹੈ, ਉਸ ਵੇਲੇ ਜਿਹੜੀ ਗਵਰਨਮੈਂਟ ਸੀ ਉਹ ਇੱਕ ਪਾਰਟੀ ਦੀ ਸੀ, ਅੱਜ ਜਿਹੜੀ ਗਵਰਨਮੈਂਟ ਹੈ ਕਿਸੇ ਹੋਰ ਪਾਰਟੀ ਦੀ ਹੈ? Do you think that there is any difference? ਮੈਨੂੰ ਨਹੀਂ ਲੱਗਦਾ। ਸੇਮ ਸੋਚ ਹੈ। ਇੱਕ ਜਿਸ ਤਰ੍ਹਾਂ ਇੱਥੇ ਮਾਲੀ ਜੀ ਨੇ ਕਿਹਾ ਕਿ ਇਹਨੂੰ ਡਿਫਰੈਂਟ ਢਾਂਚੇ 'ਚ ਪੇਸ਼ ਕੀਤਾ ਜਾ ਰਿਹਾ ਹੈ। ਜਿਹੜੀ ਗੱਲ, ਜਿਹੜੀ ਸਟੇਟ ਸਟੇਟ ਦੀ ਪਾਲਿਸੀ ਹੁੰਦੀ ਹੈ, ਜਿਹੜਾ ਉਹਨਾਂ ਦਾ ਅਚੀਵਮੈਂਟ ਕਰਨੀ ਹੁੰਦੀ ਹੈ ਨਾ, ਉਹਨੂੰ ਇੱਕ ਹੀ ਤਰੀਕਾ ਸਦਾ ਨਹੀਂ ਬਣਾਇਆ ਜਾਂਦਾ। ਇਹ ਗੱਲ ਸੱਚ ਹੈ, ਕਿਉਂਕਿ ਜਦੋਂ ਇੱਕ ਹੀ ਤਰੀਕਾ ਬਣਾਓਗੇ ਤੇ ਉਹਨੂੰ ਫਿਰ ਲੱਗਦਾ ਹੈ ਕਿ ਜੀ ਇਹ ਸਟੇਟ ਤੋਂ ਸਪਾਂਸਰਡ ਹੈ, ਸਟੇਟ ਨੇ ਅੱਗੇ ਵੀ ਕੀਤਾ ਸੀ, ਹੁਣ ਵੀ ਕਰ ਰਹੇ ਹੈ। ਉਹਨੂੰ ਡਿਫਰੈਂਟ ਢਾਂਚੇ 'ਚ ਲਿਆਂਦਾ ਜਾਂਦਾ। ਬੜਾ ਦੁਖਾਂਤ ਹੈ। ਆਪਾਂ ਸਿੱਖ ਕੌਮ ਬਾਰੇ ਬੜੇ ਫਖਰ ਕਰਦੇ ਹਾਂ ਆਪਾਂ, ਸਾਡੀ ਕੌਮ ਬੜੀ ਬਹਾਦਰ ਹੈ, ਬੜੀ ਚੰਗੀ ਹੈ। ਮੈਂ ਉਸ ਜ਼ਿਆਦਾ ਗਰਗ ਸਾਹਿਬ ਵਰਗੇ ਬੰਦਿਆਂ ਨੂੰ ਜ਼ਿਆਦਾ ਮਹਾਨ ਸਮਝਦਾ।
ਕਿ ਜਿਹੜੇ ਇੱਕ ਇਸ ਕੌਮ ਦੇ ਨਾ ਹੁੰਦੇ ਹੋਏ ਵੀ ਇੰਨੀ ਬੇਬਾਕੀ ਨਾਲ ਇੱਕ ਜ਼ਿਆਦਤੀ ਬਾਰੇ ਗੱਲ ਕਰ ਸਕਦੇ ਆ। ਮੇਰਾ ਖਿਆਲ ਹੈ ਕਿ ਐਜ਼ ਏ ਸਿੱਖ ਨਾ ਅਸੀਂ ਕਿਸੇ ਕੌਮ ਦੀ ਹੁੰਦੀ ਜ਼ਿਆਦਤੀ ਨਾਲ ਇੰਨਾ ਖੁੱਲ੍ਹ ਕੇ ਗੱਲ ਕੀਤੀ ਹੈ, ਨਾ ਕਿਸੇ ਐਜ਼ ਏ ਮੰਚ ਤੋਂ ਗੱਲ ਕੀਤੀ ਹੈ, ਨਾ ਕਿਸੇ ਐਜ਼ ਏ ਆਰਗੇਨਾਈਜੇਸ਼ਨ ਜਾਂ ਪਾਰਟੀ ਲੈਵਲ ਤੇ ਗੱਲ ਹੋਈ ਹੈ, ਜਾਂ ਕਿਸੇ ਆਰਗੇਨਾਈਜੇਸ਼ਨ ਜਿਸ ਤਰ੍ਹਾਂ ਐਸ ਜੀ ਪੀ ਸੀ ਹੈ ਕੋਈ ਇਸ ਤਰ੍ਹਾਂ ਦੀ ਗੱਲ ਕਰੇ। ਇਹ ਇੱਕ ਦੁਖਾਂਤ ਹੈ। ਫਿਰ ਆਪਾਂ ਨੂੰ ਦੇਖਣ 'ਚ ਮਿਲਦਾ ਹੈ ਕਿ ਹੁਣ ਇਸ ਵੇਲੇ ਕਿਹਨੂੰ ਯੂਟਿਲਾਈਜ਼ ਕਰ ਰਹੀ ਹੈ ਸਟੇਟ? ਕੀ ਇਹ ਨਾਨ ਸਿੱਖ ਨੂੰ ਯੂਟਿਲਾਈਜ਼ ਕਰ ਰਹੀ ਹੈ ਸਟੇਟ? ਇਸ ਵੇਲੇ ਜੇ ਕੋਈ ਸਿੱਖਾਂ ਨੂੰ ਤਾਲਿਬਾਨ ਕਹਿ ਰਿਹਾ ਤੇ ਕੌਣ ਹੈ? ਕੋਈ ਨਾਨ ਸਿੱਖ ਹੈ? ਤੁਸੀਂ ਕੀ ਸਮਝਦੇ ਹੋ ਕਿ ਇਹ ਇੱਕ ਇੱਕ ਇਨੋਸੈਂਟ ਸਟੇਟਮੈਂਟ ਹੈ ਜਿਹੜੀ ਕਿਸੇ ਨੇ ਦੇਤੀ? ਇੱਕ ਪਾਵਰ ਮਿਨਿਸਟਰ ਹੈ ਜਿਹੜਾ, ਉਹਨੇ ਕੋਈ ਇਨੋਸੈਂਟਲੀ ਗੱਲ ਕਹਿ ਦਿੱਤੀ। ਅੱਜ ਤੋਂ ਕੁਝ ਸਾਲ ਪਹਿਲਾਂ ਤਾਂ ਉਹਨੂੰ ਇਹ ਨਜ਼ਰ ਨਹੀਂ ਸੀ ਆਉਂਦੇ ਵੀ ਤਾਲਿਬਾਨ ਨੇ। ਉਦੋਂ ਜਾ ਕੇ ਉੱਥੇ ਪਾਰਟਿਸਿਪੇਟ ਕਰਦਾ ਸੀ, ਉਹਨਾਂ ਦੇ ਵਿੱਚ ਬੈਠਦਾ ਸੀ ਤੇ ਕਹਿੰਦਾ ਸੀ ਉਹਨਾਂ ਨਾਲ ਕਿਸਾਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਇਹ ਕਾਨੂੰਨ ਵਾਪਸ ਹੋਣੇ ਚਾਹੀਦੇ। ਤੇ ਅੱਜ ਉਹੀ ਕਿਸਾਨ ਉਸ ਆਦਮੀ ਨੂੰ ਤਾਲਿਬਾਨ ਨਜ਼ਰ ਆ ਰਹੇ ਨੇ। ਕਿਉਂ ਆ ਰਹੇ? ਕਿਉਂਕਿ ਹੁਣ ਉਹ ਸਟੇਟ ਦਾ ਪਾਰਟ ਬਣ ਗਿਆ। ਸਟੇਟ ਦੀ ਜਿਹੜੀ ਨਕਸ਼ਾ ਕੁਸ਼ੀ ਜਾਂ ਨਸਲ ਕੁਸ਼ੀ ਕਰ ਰਹੀ ਹੈ ਕਿਸੇ ਕੌਮ ਦੀ, ਉਹਦੇ ਵਾਸਤੇ ਇਸਤੇਮਾਲ ਹੋ ਰਿਹਾ। ਕੌਣ ਹੋ ਰਿਹਾ ਹੈ? ਸਾਡੇ ਚੋਂ ਇੱਕ। ਆਪਾਂ ਕੀ ਕਰਾਂਗੇ? ਇੱਥੇ ਪ੍ਰਪੋਜ਼ ਕੀਤਾ ਗਿਆ ਜੀ ਇੱਕ ਰੈਜ਼ੋਲੂਸ਼ਨ ਪਾਸ ਕਰੀਏ ਕਿ ਜੀ ਇਹਨੂੰ ਅੱਗੇ ਤੋਂ ਰਾਇਟਸ ਨਾ ਕਿਹਾ ਜਾਵੇ। ਕੀ ਫਰਕ ਪਏਗਾ ਉਹਦੇ ਨਾਲ ਕੋਈ? ਆਪਾਂ ਅੱਜ ਇੱਥੇ ਵੀਹ ਪੱਚੀ ਤੀਹ ਬੰਦੇ ਬੈਠੇ ਇੱਕ ਰੈਜ਼ੋਲੂਸ਼ਨ ਪਾਸ ਕਰ ਦਿੰਦੇ ਹਾਂ, ਐਸ ਜੀ ਪੀ ਸੀ ਨੂੰ ਕਹਿ ਦਿੰਦੇ ਹਾਂ। ਕਿੰਨੀਆਂ ਕੁ ਉਮੀਦਾਂ ਨੇ ਸਾਨੂੰ ਐਸ ਜੀ ਪੀ ਸੀ ਤੋਂ? ਦਸ ਸਾਲ ਉਸ ਪਾਰਟੀ ਦੀ ਸਰਕਾਰ ਰਹੀ। ਮੈਨੂੰ ਯਾਦ ਹੈ ਕਿ ਇੱਕ ਨਕੋਦਰ ਦੇ ਵਿੱਚ ਇਨਸੀਡੈਂਟ ਹੋਇਆ ਸੀ ਜਿੱਥੇ ਚਾਰ ਨਿਹੱਥੇ ਸਿੱਖਾਂ ਦਾ ਕਤਲ ਹੋਇਆ ਸੀ ਔਰ ਕਲੋਜ਼ ਰੇਂਜ ਤੋਂ ਹੋਇਆ ਸੀ। ਉਹਨਾਂ ਦਾ ਜਿਹੜਾ ਪਿਤਾ ਹੈ ਉਹ ਅਮਰੀਕਾ 'ਚ ਹੈ ਇਸ ਵੇਲੇ। ਉਹਨੂੰ ਕੀ ਕਿੰਨੇ ਸਾਲ ਹੋ ਗਏ ਨੇ, ਤੀਹ ਚਾਲੀ ਪੰਜਾਹ ਸਾਲ ਹੋ ਗਏ ਨੇ, ਉਹ ਇਸ ਗੱਲ ਤੇ ਲੜ ਰਿਹਾ। ਮੇਰੇ ਕੋਲ ਵੀ ਆਇਆ ਸੀ, ਮੈਂ ਵੀ ਚਿੱਠੀਆਂ ਲਿਖੀਆਂ ਗੌਰਮੈਂਟ ਨੂੰ ਵੀ ਗੌਰਮੈਂਟ ਉਹਨੂੰ ਉਸ ਵੇਲੇ ਦੀ ਜਿਹੜੀ ਰਿਪੋਰਟ ਸੀ ਉਹਦੀ ਕਾਪੀ ਦੇਣ ਲਈ ਤਿਆਰ ਨਹੀਂ। ਕਿੰਨੀਆਂ ਗੌਰਮੈਂਟ ਆਈਆਂ, ਅਕਾਲੀ ਗੌਰਮੈਂਟ ਆਈ, ਕਾਂਗਰਸ ਗੌਰਮੈਂਟ ਆਈ, ਇਸ ਵੇਲੇ ਆਮ ਆਦਮੀ ਪਾਰਟੀ ਦੀ ਗੌਰਮੈਂਟ ਹੈ। ਜਦੋਂ ਪਾਵਰ ਆ ਜਾਂਦੀ ਹੈ ਤਾਂ ਉਹ ਸਾਰਾ ਸਟੇਟ ਦਾ ਜਿਹੜਾ ਸਿਸਟਮ ਜਿਹੜਾ ਨਾ ਇੱਕ ਬਣ ਜਾਂਦਾ ਹੈ। ਵੈਸੇ ਤੁਸੀਂ ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ ਕਾਂਗਰਸ ਕਹਿ ਲਓ, ਚਾਹੇ ਬੀਜੇਪੀ ਕਹਿ ਲਓ, ਚਾਹੇ ਅਕਾਲੀ ਕਹਿ ਲਓ, ਚਾਹੇ ਆਮ ਆਦਮੀ ਪਾਰਟੀ ਕਹਿ ਲਓ, ਕਮਿਊਨਿਸਟ ਕਹਿ ਲਓ, ਸਾਰੇ ਪਾਰਟ ਆਫ ਸਟੇਟ। ਉਸ ਵੇਲੇ ਉਹ ਸਟੇਟ ਦਾ ਜਦੋਂ ਤੁਹਾਨੂੰ ਰਾਜ ਮਿਲ ਜਾਂਦਾ ਹੈ ਨਾ, ਉਸ ਤੋਂ ਬਾਅਦ ਤੁਹਾਨੂੰ ਕੁਝ ਨਹੀਂ ਸੋਚਦਾ। ਉਸ ਤੋਂ ਬਾਅਦ ਤੁਹਾਨੂੰ ਇਹ ਸੋਚਦਾ ਹੈ ਕਿ ਇਹਨੂੰ ਅਸੀਂ ਬਰਕਰਾਰ ਕਿੱਦਾਂ ਰੱਖਣਾ।
ਬੜੇ ਮਤਲਬ ਤੁਹਾਡੇ ਨਾਲ ਵਾਅਦੇ ਕਰਕੇ ਲੋਕੀ ਆਉਂਦੇ ਨੇ, ਤੁਹਾਡੀਆਂ ਵੋਟਾਂ ਹਾਸਲ ਕਰਦੇ ਨੇ, ਤੇ ਉਸ ਤੋਂ ਬਾਅਦ ਤੁਹਾਨੂੰ ਕਦੀ ਕਿਸੇ ਨੇ ਬਾਅਦ ਚ ਆ ਕੇ ਪੁੱਛਿਆ ਜਾਂ ਤੁਹਾਨੂੰ ਕਿਸੇ ਨੇ ਕਿਹਾ? ਕਿਸੇ ਨੇ ਅੱਜ ਤੱਕ? ਮੈਂ ਇਹ ਸਮਝਦਾ ਹਾਂ ਕਿ ਇੰਨਾ ਕਤਲੇਆਮ ਹੋਇਆ ਚੁਰਾਸੀ ਦੇ ਵਿੱਚ, ਦੋ ਤਰ੍ਹਾਂ ਦੇ ਫੈਸਲੇ ਐਕਸਪੈਕਟ ਕਰ ਸਕਦਾ ਆਦਮੀ। ਇੱਕ ਤਾਂ ਹੈਗਾ ਕਿ ਜਿਨ੍ਹਾਂ ਨੇ ਕਤਲੇਆਮ ਕੀਤਾ ਉਹਨਾਂ ਨੂੰ ਕਾਨੂੰਨੀ ਸਜ਼ਾਵਾਂ ਮਿਲਣ। ਆਪਾਂ ਹਿੰਦੁਸਤਾਨ ਦੇ ਵਿੱਚ ਅਸੀਂ ਜ਼ਿਆਦਾ ਤਰਜੀਹ ਦਿੰਦੇ ਹਾਂ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਕਿ ਲੋਕਾਂ ਨੂੰ ਪਨਿਸ਼ਮੈਂਟ ਹੋਵੇ। ਮੈਂ ਸਮਝਦਾ, ਜਿਸ ਤਰ੍ਹਾਂ ਬੀਬੀ ਜੀ ਨੇ ਕਿਹਾ ਕਿ ਕਿਸੇ ਨੇ ਜਾ ਕੇ ਉਹਨਾਂ ਦੀ ਬਾਤ ਨਹੀਂ ਪੁੱਛੀ ਕਿ ਉਸ ਪਰਿਵਾਰਾਂ ਨਾਲ ਕੀ ਹੋਇਆ, ਉਹਨਾਂ ਦੇ ਬੱਚਿਆਂ ਦਾ ਅੱਗੇ ਫਿਊਚਰ ਕੀ ਹੋਇਆ, ਉਹ ਨਸ਼ਿਆਂ 'ਚ ਪੈ ਗਏ, ਉਹਨਾਂ ਦੀ ਐਜੂਕੇਸ਼ਨ ਨਹੀਂ ਹੋ ਸਕੀ, ਕਿਸੇ ਨੇ ਕੁਝ ਨਹੀਂ ਪੁੱਛਿਆ। ਮੈਂ ਸਮਝਦਾ ਕਿ ਜੋ ਦਿੱਲੀ ਜਾਂ ਇਸ ਵੇਲੇ ਚੁਰਾਸੀ ਦੇ ਜੋ ਜੈਨੋਸਾਈਡ ਵਿੱਚ ਹੋਇਆ, ਉਹਦੀ ਗੌਰਮੈਂਟ ਕੋਈ ਵੀ ਸੀ, ਇਸ ਵੇਲੇ ਜਿਹੜੀ ਸਟੇਟ ਹੈ ਉਹਨਾਂ ਨੂੰ ਜ਼ਿੰਮੇਵਾਰ ਹੈ। ਉਸ ਦੀ ਭਰਪਾਈ ਕਰਨਾ ਜਿਹੜੀਆਂ ਵੀ ਬਾਅਦ ਚ ਗੌਰਮੈਂਟ ਆਈਆਂ ਉਹਨਾਂ ਦੀ ਜ਼ਿੰਮੇਵਾਰੀ ਹੈ। ਇਹ ਜ਼ਿੰਮੇਵਾਰੀ ਕ੍ਰਿਮੀਨਲ ਲਾਅ ਦੀ ਕਨਸਟੀਟਿਊਸ਼ਨ ਕਰਕੇ ਉਹਨੂੰ ਜਸਟਿਸ ਦੇ ਕੇ ਹੋ ਸਕਦੀ ਸੀ। ਦੂਸਰਾ ਇਹ ਹੋ ਸਕਦਾ ਸੀ ਕਿ ਬੜਾ ਈਜ਼ੀ ਸਿਸਟਮ ਸੀ ਮੇਰੇ ਵਿਚਾਰ ਨਾਲ ਕਿ ਉਹ ਬੰਦੇ ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਦੀ ਲਿਸਟ ਹੈ ਤੁਹਾਡੇ ਕੋਲ, ਕੰਪਨਸੇਸ਼ਨ। ਆਪਣਾ ਵੈਸਟਰਨ ਸਿਸਟਮ ਦੇ ਵਿੱਚ ਜਦ ਲੋਕੀ ਜ਼ਿਆਦਾ ਟੌਰਚਰ ਲਾਇਬਿਲਿਟੀ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਕੰਪਨਸੇਸ਼ਨ ਵੱਲ ਜ਼ਿਆਦਾ ਜਾਂਦੇ ਨੇ ਕਿ ਕ੍ਰਿਮੀਨਲ ਜਸਟਿਸ ਸਿਸਟਮ ਵੱਲ, because ਜੇ ਕਿਸੇ ਨੂੰ ਸਜ਼ਾ ਵੀ ਹੋ ਜਾਂਦੀ, ਜ਼ਰੂਰ ਹੋਣੀ ਚਾਹੀਦੀ ਹੈ ਜੇ ਕਿਸੇ ਨੇ ਕੀਤਾ, ਉਹਦੇ ਨਾਲ ਨਾਲ ਜਿਸ ਵਿਕਟਮ ਦੀ, ਜਿਸ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਹੋਣੀ ਚਾਹੀਦੀ ਹੈ। ਮੈਂ ਸਮਝਦਾ ਕਿ ਕਿਸੇ ਨੇ ਇਸ ਗੱਲ ਬਾਰੇ ਸੋਚਿਆ ਨਹੀਂ। ਮੈਂ ਆਪਣੇ ਆਪ ਨੂੰ ਵੀ ਜ਼ਿੰਮੇਵਾਰ ਸਮਝਦਾ ਕਿ ਸ਼ਾਇਦ ਮੈਂ ਜੇ ਕਿਸੇ ਪੋਜੀਸ਼ਨ 'ਚ ਸੀ, ਮੈਂ ਜਾਂ ਮੇਰੇ ਕੋਲ ਕਿਸੇ ਨੇ ਅਪਰੋਚ ਨਹੀਂ ਕੀਤਾ ਜਾਂ ਮੈਂ ਕਰ ਨਹੀਂ ਸਕਿਆ ਜਾਂ ਮੈਂ ਕੁਝ ਨਹੀਂ ਕਰ ਸਕਿਆ। ਇਹ ਹੋਣਾ ਚਾਹੀਦਾ ਸੀ ਕਿ ਇਹ ਜਿਹੜੇ ਲੋਕ ਜਿਹੜੇ ਨਿਹੱਥੇ ਮਾਰੇ ਗਏ ਨੇ, ਜਿਹੜੇ ਉਹਨਾਂ ਦੀ ਉਹਨਾਂ ਦੀ ਭਰਪਾਈ ਹੁੰਦੀ ਤਾਂ ਕਿ ਉਹ ਜਿਹੜੇ ਬੱਚੇ ਅੱਜ ਕਹਿ ਰਹੇ ਨੇ ਸਾਨੂੰ ਕੋਈ ਪੁੱਛਣ ਨਹੀਂ ਆਇਆ, ਉਹਨਾਂ ਵਾਸਤੇ ਕੋਈ ਕੰਪਨਸੇਸ਼ਨ ਹੁੰਦੀ, ਉਹਨਾਂ ਦੀ ਐਜੂਕੇਸ਼ਨ ਸਿਸਟਮ ਨੂੰ ਲੁੱਕ ਉਹ ਆਪਣੇ ਆਪ ਨੂੰ ਦੇਖ ਸਕਦੇ। ਮੈਂ ਕੱਲ੍ਹ ਰਾਤੀ ਵੀ ਇੱਕ ਦੇਖ ਰਿਹਾ ਸੀ ਟੀਵੀ ਤੇ ਪ੍ਰੋਗਰਾਮ, ਦਿੱਲੀ ਦੀ ਜਿਹੜੀਆਂ ਵਿਡੋਜ਼ ਨੇ ਵਿਚਾਰੀਆਂ, ਕਿਸ ਤਰ੍ਹਾਂ ਉਹ ਕਹਿ ਰਹੀਆਂ ਨੇ ਕਿ ਅਸੀਂ ਬਰਤਨ ਮਾਂਜ ਕੇ ਆਪਣੇ ਬੱਚਿਆਂ ਨੂੰ ਪਾਲਿਆ, ਕੋਈ ਰੇਹੜੀ ਚਲਾ ਰਹੀ ਹੈ, ਕੋਈ ਕੁਝ ਕਰ ਰਹੀ ਹੈ। ਅਸੀਂ ਕੌਮ ਨੇ ਕੀ ਕੀਤਾ? ਅਸੀਂ ਪੰਜ ਮਿੰਟ 'ਚ ਫਲਾਣੇ ਥਾਂ ਜੇ ਹੜ੍ਹ ਆ ਗਿਆ ਜੇ, ਅਸੀਂ ਲੰਗਰ ਲਾ ਲਿਆ ਜਾ ਕੇ ਉੱਥੇ, ਬੜਾ ਜਸ ਖੱਟਿਆ। ਅਸੀਂ ਆਪਣੀ ਕੌਮ ਨੂੰ ਜਿਹੜਾ ਜਿਹਨਾਂ ਦਾ ਨੁਕਸਾਨ ਹੈ ਉਹਨਾਂ ਨੂੰ ਲੁੱਕ ਆਫਟਰ ਨਹੀਂ ਕਰ ਸਕੇ। ਅੱਜ ਅਸੀਂ ਵੀਹ, ਤੀਹ ਜਾਂ ਚਾਲੀ ਬੰਦੇ ਇੱਥੇ ਬੈਠ ਕੇ ਇੱਕ ਰੈਜ਼ੋਲੂਸ਼ਨ ਕਰਕੇ ਕੀ ਪਾਵਾਂਗੇ ਕਿ ਅੱਗੇ ਤੋਂ ਕਿਸ ਤਰ੍ਹਾਂ ਰੋਕ ਸਕਦੇ ਹਾਂ ਅਸੀਂ ਇਹਨਾਂ ਨੂੰ, ਕਿੱਦਾਂ ਰੋਕ ਸਕਦੇ ਹਾਂ ਆਪਾਂ?
ਕੱਲ੍ਹ ਵੀ ਤੁਹਾਡੇ ਨਾਲ ਧੱਕਾ ਹੋਏਗਾ, ਮਿਨੋਰਿਟੀਜ਼ ਜਿਹੜੀਆਂ ਨੇ ਉਹਨਾਂ ਨਾਲ ਧੱਕਾ ਹੋਏਗਾ, ਕੋਈ ਸਟੇਟ ਆਏਗੀ ਧੱਕਾ ਕਰੇਗੀ ਔਰ ਆਪਾਂ ਰੋਕ ਨਹੀਂ ਪਾਵਾਂਗੇ। ਆਪਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਕੁਝ ਕਰ ਸਕਦੇ ਹਾਂ। ਅਸੀਂ ਚਾਰ ਬੰਦੇ ਇਕੱਠੇ ਹੋ ਕੇ ਨਹੀਂ ਬੈਠ ਸਕਦੇ। ਤੁਸੀਂ ਗੱਲਾਂ ਕੀ ਕਰਦੇ ਹੋ ਇੱਥੇ? ਮੈਂ ਸਮਝਦਾ ਕਿ ਇਹੋ ਜਿਹੇ ਪ੍ਰੋਗਰਾਮ ਵਿੱਚ ਹਜ਼ਾਰਾਂ ਦੀ ਭੀੜ ਹੋਣੀ ਚਾਹੀਦੀ ਸੀ। ਜੋ ਵਿਚਾਰ ਮਾਲੀ ਸਾਹਿਬ ਨੇ ਰੱਖੇ ਜਾਂ ਗਰਗ ਸਾਹਿਬ ਨੇ ਰੱਖੇ ਜਾਂ ਹਰਮੀਤ ਸਿੰਘ ਹੋਰਾਂ ਨੇ ਰੱਖੇ ਨੇ, ਉਹਦਾ ਸੁਣਨ ਦਾ ਫਰਜ਼ ਬਣਦਾ ਹੈ ਸਾਡਾ। ਲੋਕਾਂ ਨਾਲ ਕੀ ਧੱਕਾ ਹੋਇਆ ਜੋ ਬੀਬੀ ਜੀ ਨੇ ਦੱਸਿਆ, ਸਾਡਾ ਫਰਜ਼ ਬਣਦਾ ਅਸੀਂ ਸੁਣੀਏ ਤੇ ਅਸੀਂ ਉਹਦਾ ਕੋਈ ਉਪਰਾਲਾ ਕਰੀਏ। ਮੈਂ ਫੇਰ ਵੀ ਇਸ ਸਿੰਘ ਸਭਾ ਨੂੰ ਵਧਾਈ ਦਿੰਦਾ, ਮੈਂ ਵਧਾਈ ਦਿੰਦਾ ਇਸ ਕਰਕੇ ਚਾਹੇ ਚਾਰ ਬੰਦੇ ਆ ਕੇ ਇਹਨਾਂ ਨੂੰ ਸੁਣਦੇ ਨੇ, ਇਹਨਾਂ ਦੇ ਕਿਸੇ ਅੱਛੇ ਆਦਮੀਆਂ ਦੇ ਵਿਚਾਰਾਂ ਨੂੰ, ਜਾਂ ਇਹ ਉਪਰਾਲਾ ਸੋਚਦੇ ਨੇ ਕਿ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ, ਕਰਨਾ ਚਾਹੀਦਾ, ਅੱਗੇ ਤੋਂ ਇਹ ਗੱਲ ਨਾ ਹੋਵੇ। ਮੈਂ ਕਹਿੰਦਾ ਇਹ ਵੀ ਇੱਕ ਅਚੀਵਮੈਂਟ ਹੈ। ਜੇ ਤੁਸੀਂ ਆਏ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਸੁਣ ਕੇ ਇੱਥੇ ਜੇ ਫਰਜ਼ ਕਰੋ ਇਹਦੇ ਚੋਂ ਕੋਈ ਇੱਕ ਪਰਸੈਂਟ ਵੀ ਲੈ ਕੇ ਜਾਂਦਾ ਹੈ ਤੇ ਇਸ ਗੱਲ ਤੇ ਵਿਚਾਰ ਕਰਦਾ ਹੈ ਕਿ ਇਸ ਗੱਲ ਨੂੰ ਅਸੀਂ ਅੱਗੇ ਤੋਂ ਰੋਕਣਾ ਹੈ ਜਾਂ ਕਿਸ ਤਰ੍ਹਾਂ ਰੋਕਣਾ ਹੈ ਜਾਂ ਇਹਦਾ ਉਪਰਾਲਾ ਕਰਨਾ ਹੈ, ਕਿੱਦਾਂ ਕਰਨਾ ਹੈ, ਇਹ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਗੁਰੂ ਸਿੰਘ ਸਭਾ ਦੀ, ਜਿਹੜੇ ਇੱਥੇ ਬੰਦੇ ਆਉਂਦੇ ਨੇ। ਮੈਂ ਇਹ ਸਮਝਦਾ ਹਾਂ ਕਿ ਜੁਡੀਸ਼ਰੀ ਦਾ ਇੱਕ ਬਹੁਤ ਵੱਡਾ ਰੋਲ ਸੀ। ਜੁਡੀਸ਼ਰੀ ਜਿਹੜੀ ਸੀ, ਇਹ ਜਿਹੜਾ ਚੁਰਾਸੀ ਚ ਹੋਇਆ ਨਾ, ਇਹਦੀ ਜੁਡੀਸ਼ਰੀ ਭਰਪਾਈ ਕਰ ਸਕਦੀ ਸੀ, ਪਰ judiciary failed in its duty. Supreme Court level ਤੇ, ਹਾਈ ਕੋਰਟ ਲੈਵਲ ਤੇ, ਲੋਅਰ ਲੈਵਲ ਤੇ। ਲੋਕੀ ਇੱਥੇ ਐਗਜ਼ਾਮਪਲਾਂ ਮਿਲਦੀਆਂ ਨੇ, ਇੱਥੇ ਤੁਹਾਨੂੰ ਆਮ ਆਪਾਂ ਨੂੰ ਪਤਾ ਹੈ ਕਿ ਕਿੰਨੇ ਬੰਦੇ ਮਾਰ ਕੇ ਪੁਲਿਸ ਲੈ ਕੇ ਜਾਂਦੀ ਸੀ। ਜਿੰਦਾ ਬੰਦਾ ਇੱਕ ਪੋਸਟਮਾਰਟਮ ਵਾਸਤੇ ਲੈ ਗਏ, ਉਹਦੇ ਸਾਹ ਦੇਖ ਕੇ ਚੁੱਕ ਕੇ ਲੈ ਗਏ ਤੇ ਫਿਰ ਮਾਰ ਕੇ ਲੈ ਆਏ। ਕਿਆ ਜੁਡੀਸ਼ਰੀ ਦਾ ਫਰਜ਼ ਨਹੀਂ ਸੀ ਬਣਦਾ ਇਹਨੂੰ ਦੇਖੇ? ਕਮਿਸ਼ਨ ਕਿੰਨੇ ਬਣੇ, ਕਿੰਨੇ ਸਾਲ ਹੋ ਗਏ? ਚਾਲੀ ਸਾਲ ਹੋ ਗਏ ਨੇ ਕਮਿਸ਼ਨ ਬਣ ਰਹੇ ਨੇ ਅਜੇ ਤੱਕ। ਦੋ ਹਜ਼ਾਰ ਜਾਂ ਚਾਰ ਹਜ਼ਾਰ ਬੰਦਾ ਮਰ ਗਿਆ ਦਿੱਲੀ ਦੇ ਵਿੱਚ, ਐਫ ਆਈ ਆਰ ਪੰਜ ਸੌ, ਇੱਕ ਕਤਲ ਦੀ ਇੱਕ ਐਫ ਆਈ ਆਰ ਹੁੰਦੀ ਹੈ। ਤੁਸੀਂ ਕਿਸੇ ਮਾਈਨੋਰਿਟੀ ਨਹੀਂ, ਮੈਜੋਰਿਟੀ ਕਮਿਊਨਿਟੀ ਦੇ ਕਿਸੇ ਬੰਦੇ ਨੂੰ ਮਾਰ ਕੇ ਦੇਖੋ, ਫਿਰ ਤੁਹਾਡਾ ਹਾਲ ਕੀ ਹੁੰਦਾ। ਬਟेंगे तो ਕਟेंगे, ਇਹੋ ਜਿਹੇ ਸਲੋਗਨ ਹੁੰਦੇ ਨੇ। ਤੇ ਤੁਸੀਂ ਕੀ ਅਸੀਂ ਐਕਸਪੈਕਟ ਕਰਦੇ ਹਾਂ ਕਿ ਅਸੀਂ ਇਸ ਸਿਸਟਮ ਨੂੰ ਚੇਂਜ ਕਰ ਪਾਵਾਂਗੇ? ਬੜਾ ਮੁਸ਼ਕਲ ਹੈ। ਮੈਂ ਸਮਝਦਾ ਕਿ ਜੇ ਆਪਣੇ ਲੈਵਲ ਤੇ ਜਿਹੜੇ ਜਿਹੜੇ ਕਿੱਤੇ 'ਚ ਅਸੀਂ ਬੈਠੇ ਹਾਂ, ਜੇ ਅਸੀਂ ਉਸ ਲੈਵਲ ਤੇ ਆਪਣਾ ਕੰਟਰੀਬਿਊਟ ਕਰ ਸਕੀਏ, ਜਿਸ ਤਰ੍ਹਾਂ ਕਿ ਚਾਰ ਬੰਦਿਆਂ ਨੂੰ ਬੈਠ ਕੇ ਸਮਝਾ ਸਕੀਏ ਵੀ ਕੀ ਹੋਇਆ, ਕੀ ਕਰਨਾ ਚਾਹੀਦਾ, ਕੀ ਸੋਚ ਵਿਚਾਰ ਅੱਗੇ ਹੋਣੀ ਚਾਹੀਦੀ ਹੈ, ਜਾਂ ਅੱਗੇ ਵਾਸਤੇ ਜੇ ਇਹੋ ਜਿਹੀ ਗੱਲ ਹੋਵੇ ਤੇ ਕੀ ਕਰਨਾ ਚਾਹੀਦਾ ਹੈ, ਉਹ ਇੰਨੀ ਉਪਰਾਲਾ ਆਪਾਂ ਕਰ ਲਈਏ ਤੇ I think that will be the achievement. ਮੈਂ ਇਹ ਸਮਝਦਾ ਹਾਂ ਕਿ ਗੁਰੂ ਸਿੰਘ ਸਭਾ ਐਸੇ ਪ੍ਰੋਗਰਾਮ ਕਰਦੀ ਰਹੇ, ਨਹੀਂ ਓਨਲੀ ਯਾਦ ਇੱਕ ਵਾਰੀ ਨਹੀਂ, ਇਹ ਮੇਰਾ ਖਿਆਲ ਹੈ ਕਿ ਇੱਕ ਰੂਟੀਨ 'ਚ ਲੜੀ ਬਣਨੀ ਚਾਹੀਦੀ ਹੈ ਤਾਂ ਕਿ ਹੋਰ ਲੋਕੀ ਇਸ ਨਾਲ ਜੁੜ ਸਕਣ, ਵਿਚਾਰ ਸੁਣ ਸਕਣ ਤੇ ਇਸ ਦਾ ਕੋਈ ਹੱਲ ਜੇ ਹੋ ਸਕਦਾ ਹੋਵੇ ਤੇ ਜੇ ਕਰ ਸਕਣ, ਤਾਂ ਮੈਂ ਸਮਝਦਾ ਕਿ ਇਹ ਇੱਕ ਬੜੀ ਵੱਡੀ ਅਚੀਵਮੈਂਟ ਹੋਏਗੀ। ਮੈਂ ਸੈਂਟੀਮੈਂਟਲ ਹੋ ਗਿਆ, ਮੈਂ ਅੱਜ ਵੀ ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਜੋ ਉਸ ਵੇਲੇ ਹੋਇਆ, ਉਸ ਨੂੰ ਯਾਦ ਕਰਨਾ ਤੇ ਨਾ ਭੁੱਲਣ ਵਾਲੀ ਗੱਲ ਜਿਹੜੀ ਹੈ ਬਹੁਤ ਜ਼ਰੂਰੀ ਹੈ। ਵਿਚਾਰ ਵਟਾਂਦਰਾ ਕਰਦੇ ਰਹਿਣਾ ਚਾਹੀਦਾ ਹੈ, ਇਸ ਬਾਰੇ ਸੋਚ ਕਰਨਾ ਚਾਹੀਦੀ ਹੈ। ਜੋ ਕੁਝ ਵੀ ਆਪਾਂ ਇਸ ਬਾਰੇ ਕਰ ਸਕਦੇ ਹਾਂ, ਜੇ ਸਟੇਟ ਦੀ ਜ਼ਰੂਰਤ ਹੈ ਜਾਂ ਸਟੇਟ 'ਚ ਪਾਰਟੀਸਪੇਸ਼ਨ, ਮੈਂ ਸਮਝਦਾ ਕਿ ਜੇ ਅੱਜ ਵੀ ਆਪਣੇ 'ਚੋਂ ਬੈਠਾ ਕੋਈ ਕੱਲ੍ਹ ਸਟੇਟ ਪਾਵਰ ਇੰਜੋਏ ਕਰਨ ਲੱਗ ਪਿਆ, ਉਹ ਬਿਲਕੁਲ ਉਹੀ ਕੰਮ ਕਰੇਗਾ ਜਿਹੜੀ ਅੱਜ ਸਟੇਟ ਕਰ ਰਹੀ ਹੈ। ਇਹ ਮੈਨੂੰ ਨਹੀਂ ਸਮਝ ਆਉਂਦੀ ਵੀ ਉੱਥੇ ਜਾ ਕੇ ਕਿਉਂ ਬੰਦਾ ਚੇਂਜ ਹੋ ਜਾਂਦਾ ਹੈ। ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।